ਮਾਤਾ, ਆਪਣੇ ਘਰ ਨੂੰ ਨਾ ਹਰ ਕੋਈ ਸਿਆਣਾ ਹੁੰਦਾ ਵਾ। ਤੂੰ ਹੀ ਆ ਲੋਕਾਂ ਦੇ ਮਗਰ ਲੱਗਣੀ ਆ। ਮਾੜਾ ਜਿਹਾ ਤੈਨੂੰ ਸੁਣਾ ਦਿੰਦੇ ਆ ਤੇ ਭੱਜ ਜਾਂਦੀ ਆ ਉਹਨਾਂ ਦੇ ਘਰ। ਬੇਇੱਜ਼ਤੀ ਕਰਾ ਕੇ ਹੀ ਆਈ ਆ ਨਾ ਜਿੰਨੀ ਵਾਰੀ ਗਈ ਆ ਉੱਥੇ।
ਵੇ ਚੱਲ, ਮੈਂ ਤੇ ਇਹੋ ਸੋਚਦੀ ਆ ਵੀ ਚੱਲ ਗਵਾਂਢ ਵਾ ਤੇ ਚਲੋ ਕੋਈ ਗੱਲ ਨਹੀਂ, ਤੇ ਪਰ ਮੈਨੂੰ ਥੋੜੀ ਪਤਾ ਸੀ ਵੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਆ।
ਆਵਾਜ਼ ਥੱਲੇ ਕਰਕੇ ਗੱਲ ਕਰੋ, ਠੀਕ ਆ ਨਾ? ਬਹੁਤੇ ਦਿਨ ਨਹੀਂ ਹੋਏ, ਹਲੇ ਇੱਕੋ ਦਿਨ ਹੀ ਹੋਇਆ ਮੈਨੂੰ ਇੱਥੇ ਆਈ ਨੂੰ। ਜੋ ਬਣਿਆ ਵਾ ਨਾ ਤੇ ਚੁੱਪ ਕਰਕੇ ਤੇ ਖਾ ਲਓ ਉਹਦੇ ਨਾਲ।
ਰਾਣੋ, ਸੰਦੀਪ ਨੇ ਤੈਨੂੰ ਦੱਸਿਆ ਵੀ, ਸਾਰੀ ਗੱਲ ਦੱਸਤੀ ਤੈਨੂੰ ਉਹਨੇ। ਮੈਂ ਠੀਕ ਨਹੀਂ ਸੀ, ਮੈਨੂੰ ਨਾ ਚੱਕਰ ਜਿਹੇ ਬੜੇ ਆਉਣ ਡੇ, ਪਤਾ ਨਹੀਂ BP ਵਧਿਆ ਸੀ ਮੇਰਾ। ਮੇਰੇ ਕੋਲ ਸਾਰੀ ਦਿਹਾੜੀ ਉੱਠਿਆ ਹੀ ਨਹੀਂ ਗਿਆ ਕੱਲ।
ਉਹ ਚਲੋ ਕੋਈ ਨਹੀਂ ਭੈਣ ਜੀ, ਜੇ ਤੁਹਾਡੇ ਕੋਲ ਬਹਾਨੇ ਹੈਗੇ ਆ ਨਾ, ਤੇ ਅਸੀਂ ਵੀ ਗਾਂਹ ਤੋਂ ਇਦਾਂ ਹੀ ਕਰਿਆ ਕਰਾਂਗੇ ਜੇ ਤੁਹਾਨੂੰ ਕੋਈ ਲੋੜ ਪਊਗੀ। ਰੁਪਿੰਦਰ ਪੁੱਤ, ਤੂੰ ਰੋਟੀਆਂ ਰਹਿਣ ਦੇਣੀਆਂ ਸੀਗੀਆਂ ਤੇ ਮੈਂ ਲਾ ਲੈਣੀਆਂ ਸੀ।
ਹਾਂਜੀ ਮੰਮੀ। ਚਲੋ ਕੋਈ ਗੱਲ ਨਹੀਂ ਅੰਮੀ, ਬਸ ਪੱਕ ਚੱਲੀਆਂ ਸੀ, ਖਾਓ ਤੁਸੀਂ, ਟਾਈਮ ਕਿੰਨਾ ਹੋ ਗਿਆ।
ਨਹੀਂ, ਤੂੰ ਰਹਿਣ ਦੇ, ਮੈਂ ਲਾਉਣੀ ਆ ਤੇ ਤੂੰ ਲਵਲੀ ਨੂੰ ਆਵਾਜ਼ ਮਾਰ ਤੇ ਤੁਸੀਂ ਦੋਵੇਂ ਜਣੇ ਖਾ ਲਓ ਜਾ ਕੇ।